PEHLI AWAAZ LIVE ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਕਤਿਆਲ, ਜਿੱਥੇ ਕਿ ਇੱਕ ਪਾਸੇ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਹੈ, ਤਾਂ ਹੁਣ ਕਰੀਬ ਇਲੈਕਸ਼ਨਾਂ ਨੂੰ, ਜਿਹੜੇ ਨਗਰ ਕੌਂਸਲ ਇਲੈਕਸ਼ਨਾਂ ਨੂੰ ਦੋ ਦਿਨ ਬਚੇ ਨੇ, ਤਾਂ ਉੱਥੇ ਹੀ ਜਿਸ ਤਰ੍ਹਾਂ ਕਿ ਖਬਰਾਂ ਜਿਹੜੀਆਂ ਆ ਰਹੀਆਂ ਨੇ ਕਿ ਲੜਾਈ ਝਗੜੇ ਦੇ ਤੋਂ ਇਸ ਸੋ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਵਾਰਡ ਨੰਬਰ ਤੀਹ ਦੇ ਵਿੱਚ, ਜਿੱਥੇ ਵਿੱਕੀ ਸਹੋਤਾ ਭਾਜਪਾ ਦੇ ਉਮੀਦਵਾਰ ਨੇ, ਤਾਂ ਉਹਨਾਂ ਉੱਤੇ ਰਾਤ ਜਿਹੜਾ ਕਿ ਅ, ਜਾਨਲੇਵਾ ਹਮਲਾ ਕੀਤਾ ਗਿਆ। ਸੋ ਗੱਲਬਾਤ ਕਰਾਂਗੇ ਵਿੱਕੀ ਸਹੋਤਾ ਨਾਲ ਤੇ ਜਾਣਾਂਗੇ ਕੀ ਹੈ ਪੂਰਾ ਮਾਮਲਾ। ਹਮਲਾ ਕੀ ਹੈ ਰਾਤ ਨੂੰ ਜਿਹੜਾ ਤੁਹਾਡੇ ਤੇ ਹਮਲਾ ਹੋਇਆ?
ਦੇਖੋ, ਮੇਰੇ ਤੇ ਨਹੀਂ, ਅਹ ਸਾਡੀ ਪੂਰੀ ਚੱਲਦੀ ਕੰਪੇਨ ਤੇ ਹੋਇਆ। ਤੁਸੀਂ ਵਿੱਕੀ ਸਹੋਤੇ ਦੀ ਆਈਡੀ ਖੋਲ ਕੇ ਦੇਖ ਲਓ, ਉਹਦੇ 'ਚ ਤੁਹਾਨੂੰ ਲਾਈਵ ਤਸਵੀਰਾਂ ਨਜ਼ਰ ਆਉਣਗੀਆਂ ਔਰ ਲਗਭਗ ਉਹ ਬੜੇ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ ਵੀਡੀਓ, ਜਿੱਦਾਂ ਗੈਂਗਸਟਰਾਂ ਨੇ ਅ, ਦੇਸੀ ਕੱਟਿਆਂ ਦੇ ਨਾਲ, ਚਾਕੂ ਚੋਕਿਆਂ ਟੋਕ- ਚੋ- ਟੋਕਿਆਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਵਾ। ਔਰ ਮੇਰਾ ਰੀਅਲ ਬ੍ਰਦਰ ਇਸ ਟਾਈਮ ਜੇਰੇ ਇਲਾਜ ਸੀਐਮਸੀ 'ਚ ਐਡਮਿਟ ਆ, ਉਹਦੀ ਹੈੱਡ ਦੀ ਇੰਜਰੀ ਹੋ ਗਈ ਆ। ਹੋ ਸਕਦਾ ਉਹਦਾ ਕੱਲ ਡਾਕਟਰ ਜੇ ਚੌਵੀ ਘੰਟੇ ਬਾਅਦ ਪਤਾ ਲੱਗੂਗਾ ਕਿ ਉਹ ਆਪਰੇਟ ਕਰਨਾ ਕਿ ਨਹੀਂ ਕਰਨਾ, ਕਿਉਂਕਿ ਉਹਦੀ ਹਾਰਟ ਬੀਟ ਘਟ ਗਈ ਸੀਗੀ, ਬੀਪੀ ਵੀ ਲੋ ਆ, ਤੇ ਉਸ ਪੋਜੀਸ਼ਨ ਦੇ ਵਿੱਚ ਕਿਸੇ ਤਰੀਕੇ ਦਾ ਡਾਕਟਰ ਡਿਸੀਜਨ ਨਹੀਂ ਲੈਣਾ ਚਾਹੁੰਦੇ। ਚੌਵੀ ਘੰਟੇ ਜਾਂ ਅੜਤਾਲੀ ਘੰਟੇ ਤੋਂ ਬਾਅਦ ਦੱਸਣਗੇ ਕਿ ਉਹ ਆਪਰੇਸ਼ਨ ਕਰਨਾ ਕਿ ਮੈਡੀਸਨ ਨਾਲ ਠੀਕ ਹੋਣਾ।
ਕਿਹੜੇ ਲੋਕ ਸੀ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਤੇ ਕੀ ਕਾਰਨ ਰਿਹਾ ਹੈਗਾ?
ਆਮ ਆਦਮੀ ਪਾਰਟੀ ਦੇ ਲੋਕ ਆ, ਉਹਨਾਂ ਨੂੰ ਆਪਣੀ ਹਾਰ ਦੀ ਬੁਖਲਾਹਟ ਨਜ਼ਰ ਆ ਰਹੀ ਆ। ਮੌਕੇ ਤੇ ਜਦੋਂ ਹਮਲਾ ਹੋਇਆ ਵਾ, ਠੀਕ ਕੁਝ ਮਿੰਟਾਂ ਸਕਿੰਟਾਂ ਬਾਅਦ ਮੌਜੂਦਾ ਕੈਂਡੀਡੇਟ ਉੱਥੇ ਪਹੁੰਚ ਗਿਆ। ਉਹਨੂੰ ਐਡਾ ਕਿਹੜਾ ਨੈਟਵਰਕ ਆ ਵਾਈਫਾਈ ਦਾ ਜਿਹੜਾ ਉਹ ਪਹੁੰਚ ਗਿਆ? ਉਹ ਉੱਥੇ ਹੀ ਕਿਤੇ ਬੈਠਾ ਸੀ ਲੋਕੇ, ਪ੍ਰੀ ਪਲਾਨਿੰਗ ਹੋਇਆ ਸਾਰਾ ਕੁਝ।
ਸੋ ਮੌਜੂਦ ਨੇ ਸਾਡੇ ਨਾਲ ਨਿੱਕੂ ਭਾਰਤੀ, ਜਿਨ੍ਹਾਂ ਦੇ ਉੱਪਰ ਆਰੋਪ ਵੀ ਲੱਗਦੇ ਨਜ਼ਰ ਆ ਰਹੇ ਨੇ। ਨਿੱਕੂ ਜੀ, ਕੀ ਕਹਿਣਾ ਚਾਹੋਗੇ, ਜਿਹੜੇ ਅ, ਭਾਜਪਾ ਦੇ ਉਮੀਦਵਾਰ ਨੇ ਉਹ ਸਿੱਧਾ ਸਿੱਧਾ ਨਿਸ਼ਾਨਾ ਸਾਧਦੇ ਨਜ਼ਰ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਕਿ ਸਾਡੇ ਵਰਕਰਾਂ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸਾਡੇ ਤੇ ਹਮਲਾ ਕਰਵਾਇਆ ਗਿਆ?
ਸਾਡੀ ਉਸ ਟਾਈਮ ਮੀਟਿੰਗ ਚੱਲ ਰਹੀ ਸੀ ਬੰਟੀ ਢਾਬੇ ਦੇ। ਆਨਲਾਈਨ ਸਾਡੇ ਕੋਲ ਰਿਕਾਰਡ ਆ। ਉਸ ਤੋਂ ਬਾਅਦ ਅਸੀਂ ਦਫ਼ਤਰ ਆਏ ਆ, ਸਾਡੇ ਕੋਲ ਰਿਕਾਰਡ ਆ। ਸਾਡੀ ਇਹਦੀ ਲੜਾਈ ਹੋਣ ਤੋਂ ਪਹਿਲਾਂ ਸਾਨੂੰ ਕੋਈ ਪਤਾ ਨਹੀਂ ਆ। ਅਸੀਂ ਵੀਹ ਮਿੰਟ ਬਾਅਦ ਗਏ ਆ ਤੇ ਸਾਨੂੰ ਗੇਟ ਤੇ ਮਿਲਿਆ। ਮੈਨੂੰ ਕਿਹਾ, ਭਾਈ ਕੀ ਹੋਇਆ, ਮਾਹੌਲ ਨਾ ਖਰਾਬ ਕਰੋ, ਤੁਸੀਂ ਜਾਓ। ਬਾਈ ਇੰਨੀ ਮੇਰੀ ਗੱਲ ਹੋਈ ਆ। ਉਹ ਬਸ ਕਹਿੰਦੇ ਆਮ ਆਦਮੀ ਪਾਰਟੀ ਮੁਰਦਾਬਾਦ ਦੇ ਨਾਰੇ ਲਾਉਣ ਲੱਗੇ। ਸਾਡਾ ਕੋਈ ਲੜਾਈ 'ਚ ਲੈਣ ਦੇਣ ਨਹੀਂ ਹੈਗਾ।
ਕੀ ਪੁਲਿਸ ਦੇ ਵੱਲੋਂ ਤੁਹਾਨੂੰ ਕਿਸ ਤਰ੍ਹਾਂ ਦੀ ਸਹਾਇਤਾ ਦਿੱਤੀ?
ਕੋਈ ਪੁਲਿਸ ਵੱਲੋਂ ਪ੍ਰਸ਼- ਸਹਾਇਤਾ ਨਹੀਂ ਮਿਲੀ। ਸੀਪੀ ਸਾਹਿਬ ਨੂੰ ਮੈਂ ਆਪ ਉਨਾਹਠ ਸੈਕਿੰਡ ਗੱਲ ਕੀਤੀ ਆ, ਉਹਨਾਂ ਨੇ ਮੈਨੂੰ ਥਾਣਾ ਪੁੱਛਿਆ, ਸਾਰਾ ਕੁਝ ਮੈਂ ਉਹਨਾਂ ਨੂੰ ਭੇਜਿਆ, WhatsApp ਦੇ ਉੱਤੇ ਲੋਕੇਸ਼ਨ ਭੇਜੀ। ਸਾਡੇ ਕੋਲ ਪੁਲਿਸ, ਅਸੀਂ ਸੱਟਾਂ ਖਾਣ ਤੋਂ ਬਾਅਦ ਦਫ਼ਤਰ ਇੱਥੇ ਬੜੇ ਰਹੇ ਕਿ ਅੱਗੇ ਹਮਲਾ ਨਾ ਹੋ ਜਾਵੇ। ਪੁਲਿਸ ਨਹੀਂ ਆਈ, ਅਸੀਂ ਆਪਣੇ ਆਪ ਹੀ ਜਾ ਕੇ ਆਪਣਾ ਮੈਡੀਕਲ ਕਰਵਾਇਆ। ਕੋਈ ਪੁਲਿਸ ਪ੍ਰੋਟੈਕਸ਼ਨ ਨਹੀਂ ਮਿਲੀ ਔਰ ਸ਼ਰੇਆਮ ਇੱਥੇ ਗੁੰਡਾਗਰਦੀ, ਧੱਕਾਸ਼ਾਹੀ ਹੋ ਰਹੀ ਆ, ਜਿਹਦੀ ਭਰਪਾਈ ਇਲੈਕਸ਼ਨਾਂ ਦੇ ਵਿੱਚ ਕਿਤੇ ਲੋਕਾਂ ਨੂੰ ਬਾਅਦ ਚ ਝੱਲਣੀ ਨਾ ਪੈ ਜਾਵੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਸੋਚ ਸਮਝ ਕੇ ਆਪਣੀ ਵੋਟ ਦਾ ਦਾਨ ਕਰਿਓ।
ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ ਫਟਾਫਟ ਉੱਥੇ ਹਸਪੀਟਲ ਪਹੁੰਚ ਜਾਂਦੇ ਨੇ, ਦਾ ਮਤਲਬ ਕੀ ਹੈ ਕਿ ਇਹ ਸਿੱਧਾ ਹੀ ਮਤਲਬ ਕਿ ਅ, ਇਹਨਾਂ ਦੇ ਹੀ ਬੰਦੇ ਹੋਣਗੇ ਜੀ?
ਦੇਖੋ, ਆਰੋਪ ਲਾਣਾ ਆਸਾਨ ਆ, ਸਾਬਿਤ ਕਰਨਾ ਬਹੁਤ ਮੁਸ਼ਕਿਲ ਆ। ਮੇਰੇ ਕੋਲ ਆਨਲਾਈਨ ਸਾਰੇ ਰਿਕਾਰਡ ਹੈਗੇ ਨੇ ਜਿੱਥੇ ਮੈਂ ਸੀਗਾ।
ਇਹ ਜਾਣ ਬੁੱਝ ਕੇ ਹਾਰੇ ਹੋਏ ਨੇ, ਬੁਖਲਾਏ ਪਏ ਨੇ ਵੀ ਕਿਸੇ ਨਾ ਕਿਸੇ ਜ਼ਰੀਏ ਨਿੱਕੂ ਭਾਰਤੀ ਨੂੰ ਹਰਾਈਏ। ਇਹ ਸਭ ਨੂੰ ਪ੍ਰੈਸ ਨੂੰ ਪਤਾ, ਸਾਰੀ ਮੀਡੀਆ ਨੂੰ ਪਤਾ, ਸਾਰੇ ਵਾਰਡ ਨੂੰ ਪਤਾ, ਇਹ ਤਾਂ ਬੁਖਲਾਏ ਪਏ ਨੇ।
ਜਿਨ੍ਹਾਂ ਦੇ ਵੱਲੋਂ ਜਿਸ ਤਰ੍ਹਾਂ ਹਮਲਾ ਕੀਤਾ ਗਿਆ, ਤੁਹਾਡਾ ਕਹਿਣਾ ਕਿ ਚਾਹੇ ਆਮ ਆਦਮੀ ਪਾਰਟੀ ਓਪੋਜੀਸ਼ਨ ਪਾਰਟੀ ਤੇ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਉਹਨਾਂ?
ਕੋਈ ਹਲੇ ਤੱਕ ਗ੍ਰਿਫਤਾਰੀ ਨਹੀਂ ਹੈਗੀ ਔਰ ਅਸੀਂ ਸਟੇਟਮੈਂਟ ਦਿੱਤੀ ਹੈ। ਅਸੀਂ ਜਿਹੜੇ ਬਿਆਨ ਦੇਣੇ ਆ ਉਹ ਆਪਣੇ ਵੀ ਅਸੀਂ ਲੀਗਲੀ ਜਿਹੜਾ ਅਸੀਂ ਕਾਨੂੰਨੀ ਕਾਰਵਾਈ ਕਰਾਣੀ ਆ, ਅਸੀਂ ਬਾਈ ਤੋਂ ਬਾਅਦ ਦੇਖਾਂਗੇ। ਉਸ ਤੋਂ ਪਹਿਲਾਂ ਤਾਂ ਉਹਨਾਂ ਨੂੰ ਸਾਰਾ ਕੁਝ ਪਤਾ ਵਾ, ਸਾਰੀ ਵੀਡੀਓ, ਸਾਰਾ ਨਾਮ, ਸਾਰਾ ਕੁਝ ਉਹਨਾਂ ਨੂੰ ਭੇਜ ਚੁੱਕੇ ਆ, ਇਲੈਕਸ਼ਨ ਕਮਿਸ਼ਨ ਆਫ ਪੰਜਾਬ ਨੂੰ ਭੇਜ ਚੁੱਕੇ ਆ। ਫਿਰ ਉੱਥੋਂ ਡਾਇਰੈਕਸ਼ਨ ਆਉਣੀ ਚਾਹੀਦੀ ਨਾ, ਉਹ ਕਿੱਥੋਂ ਕਿਹੜੇ ਕਾਰਨਾਂ ਕਰਕੇ ਉੱਥੋਂ ਰੁਕਿਆ ਹੋਇਆ ਵਾ।
ਮਤਲਬ ਇਹ ਬੁਖਲਾਹਟ ਦੇ ਵਿੱਚ ਹੀ ਬੋਲ ਰਹੇ ਨੇ, ਲੇਕਿਨ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਆਰੋਪ ਲੱਗ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸਾਡੇ ਤੇ ਹਮਲਾ ਕੀਤਾ ਗਿਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਦੇਖੋ, ਸਭ ਨੂੰ ਪਤਾ ਜੇਤੂ ਕੈਂਡੀਡੇਟ ਦਾ ਕੰਮ ਹੈ ਇਹ। ਇੱਕੀ ਤਰੀਕ ਨੂੰ ਸ਼ਾਮ ਨੂੰ ਆਪੇ ਪਤਾ ਲੱਗੂਗਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਲੱਗ ਜੂਗਾ, ਪਾਣੀ ਹੋ ਜੂਗਾ।
ਵਾਰਡ ਦੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਕਿਸ ਤਰ੍ਹਾਂ ਤੁਹਾਨੂੰ ਸਹਿਯੋਗ ਜਿਹੜਾ ਦਿੱਤਾ ਜਾ ਰਿਹਾ?
ਮੈਂ ਵਾਰਡ ਦੇ ਵਿੱਚ ਉਹਨੂੰ ਜਾ ਕੰਪੇਨ ਕਰਕੇ ਆਇਆ ਵਾਂ। ਲੋਕਾਂ ਇਹ ਦਿਲੋਂ ਮੇਰੇ ਨਾਲ ਨੇ, ਉਹਨਾਂ ਦੀ ਹਮਦਰਦੀ ਮੇਰੇ ਨਾਲ ਆ ਔਰ ਉਹ ਵੀ ਚਾਹੁੰਦੇ ਆ ਕਿ ਅਸੀਂ ਮਾੜੇ ਅਨਸਰ ਨੂੰ ਇੱਥੋਂ ਨਾ ਜਿਤਾਈਏ ਔਰ ਅੱਛੇ ਨੂੰ ਲੈ ਕੇ ਆਈਏ। ਹੁਣ ਸੱਟ ਲੱਗਣ ਤੋਂ ਬਾਅਦ ਇਹ ਬੁੱਚ- ਬੁਰਾਈ ਤੇ ਅੱਛਾਈ ਦੀ ਲੜਾਈ ਸ਼ੁਰੂ ਹੋ ਚੁੱਕੀ ਆ।
ਕੀ ਅਪੀਲ ਕੀ ਕਰਨਾ ਚਾਹੋਗੇ ਆਪਣੇ ਵਾਰਡ ਦੇ ਜਾਂ ਲੁਧਿਆਣਾ ਵਾਸੀਆਂ ਨੂੰ?
ਮੈਂ ਲੁਧਿਆਣਾ ਵਾਸੀਆਂ ਨੂੰ ਔਰ ਤੀਹ ਨੰਬਰ ਵਾਰਡ ਦੇ ਵੋਟਰਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਜੇ ਤੁਸੀਂ ਗੁੰਡਾ ਅਨਸਰਾਂ ਨੂੰ ਖਤਮ ਕਰਨਾ ਚਾਹੁੰਦੇ ਹੋ, ਗੈਂਗਸਟਰਾਂ ਨੂੰ ਖਤਮ ਕਰਨਾ ਚਾਹੁੰਦੇ ਹੋ, ਸ਼ਹਿਰ ਦੀ ਤੀਹ ਨੰਬਰ ਵਾਰਡ ਦੀ ਡਿਵੈਲਪਮੈਂਟ ਕਰਨਾ ਚਾਹੁੰਦੇ ਹੋ ਤੇ ਕਮਲ ਦੇ ਫੁੱਲ ਤੇ ਵੋਟਾਂ ਪਾਓ ਪੂਰੇ ਲੁਧਿਆਣੇ ਦੇ ਅੰਦਰ, ਵਾਰਡ ਨੰਬਰ ਤੀਹ ਦੇ ਅੰਦਰ।
ਸੋ ਇਹ ਸਨ ਵਿੱਕੀ ਸਹੋਤਾ, ਜਿਹੜੇ ਭਾਜਪਾ ਦੇ ਉਮੀਦਵਾਰ ਨੇ ਵਾਰਡ ਨੰਬਰ ਤੀਹ ਤੋਂ, ਜਿਨ੍ਹਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਬੀਤੀ ਰਾਤ ਜਿਹੜਾ ਉਹਨਾਂ ਦੇ ਜਾਨਲੇਵਾ ਹਮਲਾ ਹੋਇਆ ਉਹ ਓਪੋਜੀਸ਼ਨ ਪਾਰਟੀ ਦੇ ਵੱਲੋਂ ਕੀਤਾ ਗਿਆ। ਸੋ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਸੋ ਦੇਖਣਾ ਹੋਏਗਾ ਕਿ ਹੁਣ ਇਹਨਾਂ ਨੂੰ ਕਿਸ ਤਰ੍ਹਾਂ ਇਨਸਾਫ ਮਿਲ ਪਾਉਂਦਾ ਹੈ, ਇਹ ਤਾਂ ਹੁਣ ਆਉਣ ਵਾਲਾ ਵਕਤ ਹੀ ਦੱਸੇਗਾ। ਤੇ ਨਿੱਕੂ ਭਾਰਤੀ ਜਿਹੜੇ ਵਾਰਡ ਨੰਬਰ ਤੀਹ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਤਾਂ ਜਿਸ ਤਰ੍ਹਾਂ ਕਿ ਰਾਤੀ ਦੇਖਿਆ, ਰਾਤੀ ਬੀਤੀ ਰਾਤ ਨੂੰ ਜਿਹੜਾ ਕਿ ਹਮਲਾ ਹੋ ਜਾਂਦਾ ਹੈ ਦੋ ਧਿਰਾਂ ਦੇ ਵਿੱਚ, ਔਰ ਗੱਲਬਾਤ ਕੀਤੀ ਅਸੀਂ ਦੋਨਾਂ ਧਿਰਾਂ ਦੇ ਨਾਲ, ਔਰ ਇੱਕ ਭਾਜਪਾ ਦੇ ਉਮੀਦਵਾਰ ਤੇ ਦੂਜੇ ਪਾਸੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ। ਭਾਜਪਾ ਦੇ ਉਮੀਦਵਾਰ ਦੇ ਵੱਲੋਂ ਜਿਹੜੇ ਆਰੋਪ ਲਗਾਏ ਜਾ ਰਹੇ ਨੇ ਆਮ ਆਦਮੀ ਪਾ- ਆਮ ਆਦਮੀ ਪਾਰਟੀ ਦੇ, ਤਾਂ ਇਹਨਾਂ ਵੱਲੋਂ ਉਹ ਆਰੋਪਾਂ ਨੂੰ ਹੁਣ ਨਕਾਰਿਆ ਜਾ ਰਿਹਾ ਹੈ। ਸੋ ਦੇਖਣਾ ਹੋਏਗਾ ਕਿ ਹੁਣ ਕਿੰਨਾ ਕੁ ਸੱਚਾਈ ਹੈ ਇਹਨਾਂ ਦੇ ਵਿੱਚ, ਕੀ ਕੀ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ। ਸੋ ਇਹ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਤੇ ਹੋਰ ਵੀ ਬਥੇਰੇ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ PEHLI AWAAZ LIVE ਦੇ ਨਾਲ। ਮੈਂ ਕਪਿਲ।